ਸਾਡੇ ਹਰ ਇੱਕ ਦੇ ਦਿਲ ਵਿੱਚ ਇੱਕ ਖਾਹਿਸ਼ ਹੁੰਦੀ ਹੈ ਕਿ ਕਦੇ ਨਾ ਕਦੇ ਮੈਂ ਵੀ ਵੱਡਾ ਬਣਾਂ, ਲੋਕ ਮੈਨੂੰ ਯਾਦ ਕਰਨ, ਮੇਰਾ ਨਾਮ ਇੱਜ਼ਤ ਨਾਲ ਲੈਣ। ਪਰ ਸਵਾਲ ਇਹ ਹੈ ਕਿ ਸਿਰਫ ਸੁਪਨੇ ਵੇਖ ਕੇ ਕੋਈ ਵੱਡਾ ਬਣਦਾ ਹੈ? ਜਵਾਬ ਹੈ ਨਹੀਂ। ਸੱਚ ਇਹ ਹੈ ਕਿ ਜਿਹੜੇ ਲੋਕ ਕਾਮਯਾਬ ਬਣਦੇ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਕੁਝ ਅਜਿਹੇ ਰਾਜ਼ ਹੁੰਦੇ ਹਨ, ਕੁਝ ਗੱਲਾਂ ਜਿਹੜੀਆਂ ਉਹ ਕਦੇ ਕਿਸੇ ਨਾਲ ਨਹੀਂ ਸਾਂਝੀਆਂ ਕਰਦੇ। ਉਹ ਗੱਲਾਂ ਉਹ ਆਪਣੇ ਦਿਲ ਦੀਆਂ ਗਹਿਰਾਈਆਂ ਵਿੱਚ ਰੱਖਦੇ ਹਨ। ਅਤੇ ਦੋਸਤੋ, ਇਹੀ ਉਹ ਗੱਲਾਂ ਹਨ ਜੋ ਉਹਨਾਂ ਨੂੰ ਆਮ ਲੋਕਾਂ ਤੋਂ ਵੱਖਰਾ ਕਰਦੀਆਂ ਹਨ। ਤੁਸੀਂ ਸੋਚੋ, ਇੱਕ ਗਰੀਬ ਮੁੰਡਾ ਪਿੰਡ ਤੋਂ ਨਿਕਲ ਕੇ ਵੱਡੇ ਸ਼ਹਿਰ ਵਿੱਚ ਆਪਣੀ ਮਿਹਨਤ ਨਾਲ ਕਾਰੋਬਾਰ ਖੜ੍ਹਾ ਕਰ ਲੈਂਦਾ ਹੈ, ਜਾਂ ਇੱਕ ਆਮ ਕਰਮਚਾਰੀ ਜੋ ਇੱਕ ਦਿਨ ਆਪਣੀ ਹੀ ਕੰਪਨੀ ਦਾ ਮਾਲਕ ਬਣ ਜਾਂਦਾ ਹੈ। ਇਹ ਸਭ ਕੁਝ ਕਿਵੇਂ ਸੰਭਵ ਹੁੰਦਾ ਹੈ? ਸਿਰਫ ਮਿਹਨਤ ਨਾਲ ਨਹੀਂ, ਪਰ ਉਹਨਾਂ ਦੀਆਂ ਉਹ ਗੁਪਤ ਗੱਲਾਂ ਨਾਲ ਜੋ ਉਹ ਚੁੱਪਚਾਪ ਆਪਣੇ ਅੰਦਰ ਰੱਖਦੇ ਹਨ। ਕਈ ਵਾਰ ਅਸੀਂ ਸੋਚਦੇ ਹਾਂ ਕਿ ਕਾਮਯਾਬ ਲੋਕ ਖੁੱਲ੍ਹ ਕੇ ਸਭ ਕੁਝ ਸਾਂਝਾ ਕਰਦੇ ਹਨ, ਪਰ ਅਸਲ ਵਿੱਚ ਉਹ ਕੁਝ ਗੱਲਾਂ, ਆਪਣੇ ਸੁਪਨੇ, ਆਪਣੀਆਂ Kamjoriyan, ਆਪਣੀ Safalta ਦੇ ਰਾਜ਼, ਆਪਣੀਆਂ ਭਵਿੱਖ ਦੀਆਂ ਯੋਜਨਾਵਾਂ ਹਮੇਸ਼ਾ ਆਪਣੇ ਦਿਲ ਵਿੱਚ ਹੀ ਰੱਖਦੇ ਹਨ। ਇਹ ਗੱਲਾਂ ਉਹਨਾਂ ਨੂੰ ਹੋਰਾਂ ਤੋਂ ਬਚਾਉਂਦੀਆਂ ਹਨ। ਇਹ ਗੱਲਾਂ ਉਹਨਾਂ ਨੂੰ ਇੱਕ ਨਵੀਂ ਤਾਕਤ ਦਿੰਦੀਆਂ ਹਨ। ਅਤੇ ਦੋਸਤੋ, ਜਦੋਂ ਤੁਸੀਂ ਵੀ ਇਹ ਸਮਝ ਲਵੋਗੇ ਕਿ ਕਿਹੜੀਆਂ ਗੱਲਾਂ ਹਮੇਸ਼ਾ ਗੁਪਤ ਰੱਖਣੀਆਂ ਚਾਹੀਦੀਆਂ ਹਨ, ਤਾਂ ਤੁਹਾਡੀ ਜ਼ਿੰਦਗੀ ਵਿੱਚ ਵੀ ਉਹ ਬਦਲਾਅ ਆਵੇਗਾ ਜੋ ਸ਼ਾਇਦ ਤੁਸੀਂ ਕਦੇ ਸੋਚਿਆ ਵੀ ਨਹੀਂ ਸੀ। ਜ਼ਿੰਦਗੀ ਕਿਸੇ ਨਾਲ ਮੁਕਾਬਲਾ ਕਰਨ ਲਈ ਨਹੀਂ, ਸਗੋਂ ਆਪਣੀ ਪਹਿਚਾਣ ਬਣਾਉਣ ਲਈ ਹੈ। ਤੇ ਉਹੀ ਲੋਕ ਅਸਲੀ ਕਾਮਯਾਬੀ ਹਾਸਲ ਕਰਦੇ ਹਨ ਜਿਹੜੇ ਆਪਣੀਆਂ ਕੁਝ ਗੱਲਾਂ, ਆਪਣੇ ਵਿਚਾਰ, ਆਪਣੇ ਸੁਪਨੇ ਦਿਲ ਤੱਕ ਹੀ ਰੱਖਦੇ ਹਨ। ਤਾਂ ਦੋਸਤੋ, ਆਓ ਅੱਜ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਲੈ ਕੇ ਜਾਵਾਂਗਾ ਉਸ ਯਾਤਰਾ ਤੇ, ਜਿੱਥੇ ਤੁਸੀਂ ਜਾਣੋਗੇ ਉਹ 7 ਗੱਲਾਂ ਜੋ ਹਮੇਸ਼ਾ ਗੁਪਤ ਰੱਖਣੀਆਂ ਚਾਹੀਦੀਆਂ ਹਨ। ਇਹ ਗੱਲਾਂ ਤੁਹਾਡੀ ਸੋਚ ਨੂੰ, ਤੁਹਾਡੇ ਜੀਵਨ ਦੇਖਣ ਦੇ ਢੰਗ ਨੂੰ ਅਤੇ ਤੁਹਾਡੀ ਕਾਮਯਾਬੀ ਵੱਲ ਦੇ ਸਫ਼ਰ ਨੂੰ ਪੂਰੀ ਤਰ੍ਹਾਂ ਬਦਲ ਦੇਣਗੀਆਂ। ਤਿਆਰ ਹੋ ਜਾਓ, ਕਿਉਂਕਿ ਅਗਲੇ ਕੁਝ ਮਿੰਟ ਤੁਹਾਡੀ ਜ਼ਿੰਦਗੀ ਦੀ ਦਿਸ਼ਾ ਹੀ ਬਦਲ ਸਕਦੇ ਹਨ। ਨੰਬਰ 1, ਆਪਣੇ ਸੁਪਨੇ ਅਤੇ ਮੰਜ਼ਿਲਾਂ। ਦੋਸਤੋ, ਹਰ ਇਨਸਾਨ ਦੇ ਦਿਲ ਵਿੱਚ ਕੁਝ ਨਾ ਕੁਝ ਸੁਪਨੇ ਹੁੰਦੇ ਹਨ। ਕੋਈ ਚਾਹੁੰਦਾ ਹੈ ਕਿ ਉਹ ਵੱਡਾ ਬਿਜ਼ਨਸਮੈਨ ਬਣੇ, ਕੋਈ ਚਾਹੁੰਦਾ ਹੈ ਕਿ ਉਹ ਆਪਣਾ ਘਰ ਬਣਾਵੇ, ਕੋਈ ਚਾਹੁੰਦਾ ਹੈ ਕਿ ਉਹ ਆਪਣੇ ਮਾਪਿਆਂ ਨੂੰ ਸੁਖੀ ਰੱਖੇ। ਸੱਚ ਇਹ ਹੈ ਕਿ ਇਹ ਸੁਪਨੇ ਹਰ ਕਿਸੇ ਨਾਲ ਸਾਂਝੇ ਨਹੀਂ ਕਰਨੇ ਚਾਹੀਦੇ, ਕਿਉਂਕਿ ਜਦੋਂ ਤੁਸੀਂ ਆਪਣੇ ਸੁਪਨੇ ਹਰ ਕਿਸੇ ਨਾਲ ਖੋਲ੍ਹ ਦਿੰਦੇ ਹੋ, ਲੋਕ ਦੋ ਤਰ੍ਹਾਂ ਦੇ ਹੁੰਦੇ ਹਨ। ਕੁਝ ਤੁਹਾਡੀ ਹੌਸਲਾ ਅਫਜ਼ਾਈ ਕਰਨਗੇ, ਪਰ ਬਹੁਤ ਸਾਰੇ ਤੁਹਾਡੇ ਮਨ ਵਿੱਚ ਸ਼ੱਕ ਦੇ ਬੀਜ ਬੀਜਣਗੇ। ਉਹ ਕਹਿਣਗੇ ਕਿ ਇਹ ਅਸੰਭਵ ਹੈ, ਇਹ ਤੇਰੇ ਵੱਸ ਦੀ ਗੱਲ ਨਹੀਂ, ਇਹ ਬਹੁਤ ਵੱਡਾ ਸੁਪਨਾ ਹੈ। ਅਤੇ ਇਹ ਗੱਲਾਂ ਸੁਣ ਕੇ ਕਈ ਵਾਰ ਇਨਸਾਨ ਆਪਣੇ ਆਪ ਤੇ ਹੀ ਵਿਸ਼ਵਾਸ ਖੋ ਬੈਠਦਾ ਹੈ। ਕਾਮਯਾਬ ਲੋਕ ਆਪਣਾ ਹਰ ਸੁਪਨਾ ਦਿਲ ਵਿੱਚ ਰੱਖਦੇ ਹਨ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹ ਰਾਹ ਆਸਾਨ ਨਹੀਂ, ਪਰ ਉਹ ਆਪਣੀ ਐਨਰਜੀ ਬਚਾਉਂਦੇ ਹਨ, ਆਪਣੀ ਸੋਚ ਨੂੰ ਮਜ਼ਬੂਤ ਰੱਖਦੇ ਹਨ। ਉਹ ਚੁੱਪਚਾਪ ਮਿਹਨਤ ਕਰਦੇ ਹਨ ਅਤੇ ਜਦੋਂ ਨਤੀਜੇ ਆਉਂਦੇ ਹਨ ਤਾਂ ਦੁਨੀਆ ਹੈਰਾਨ ਰਹਿ ਜਾਂਦੀ ਹੈ। ਇੱਕ ਛੋਟੀ ਜਿਹੀ ਮਿਸਾਲ ਸੋਚੋ, ਇੱਕ ਕਿਸਾਨ ਬੀਜ ਬੀਜਦਾ ਹੈ। ਜੇ ਉਹ ਬੀਜ ਨੂੰ ਹਰ ਕਿਸੇ ਨੂੰ ਦਿਖਾਉਂਦਾ ਫਿਰੇ, ਲੋਕ ਉਸ ਤੇ ਹੱਸਣਗੇ ਕਿ ਇਹ ਛੋਟਾ ਜਿਹਾ ਦਾਣਾ ਵੱਡਾ ਰੁੱਖ ਕਿਵੇਂ ਬਣੇਗਾ।
ਪਰ ਜਦੋਂ ਉਹ ਚੁੱਪਚਾਪ ਉਸ ਦੀ ਸੰਭਾਲ ਕਰਦਾ ਹੈ, ਮਿੱਟੀ ਨੂੰ ਖੁਰਾਕ ਦਿੰਦਾ ਹੈ, ਪਾਣੀ ਪਾਉਂਦਾ ਹੈ, ਸਮਾਂ ਆਉਂਦਾ ਹੈ, ਉਹ ਬੀਜ ਹਰੇ ਭਰੇ ਰੁੱਖ ਵਿੱਚ ਬਦਲ ਜਾਂਦਾ ਹੈ। ਸੁਪਨੇ ਵੀ ਬਿਲਕੁਲ ਇੰਜ ਹੀ ਹੁੰਦੇ ਹਨ। ਉਹਨਾਂ ਨੂੰ ਚੁੱਪਚਾਪ ਪਾਲਣਾ ਪੈਂਦਾ ਹੈ। ਯਾਦ ਰੱਖੋ, ਤੁਹਾਡਾ ਸੁਪਨਾ ਤੁਹਾਡੀ ਸਭ ਤੋਂ ਵੱਡੀ ਤਾਕਤ ਹੈ। ਜੇ ਇਸ ਨੂੰ ਹਰ ਕਿਸੇ ਨਾਲ ਸਾਂਝਾ ਕਰੋਗੇ ਤਾਂ ਤੁਹਾਡੀ ਐਨਰਜੀ ਬਿਖਰ ਜਾਏਗੀ, ਪਰ ਜੇ ਇਸ ਨੂੰ ਆਪਣੇ ਅੰਦਰ ਰੱਖ ਕੇ ਆਪਣੇ ਮਨ ਦੀ ਸ਼ਕਤੀ ਨਾਲ ਪਾਲੋਗੇ ਤਾਂ ਇਹ ਸੁਪਨਾ ਇੱਕ ਦਿਨ ਹਕੀਕਤ ਵਿੱਚ ਬਦਲ ਜਾਵੇਗਾ। ਕਈ ਵਾਰ ਲੋਕ ਆਪਣੇ ਸੁਪਨੇ ਦੱਸ ਕੇ ਹੀ ਹਾਰ ਮੰਨ ਜਾਂਦੇ ਹਨ, ਕਿਉਂਕਿ ਉਹਨਾਂ ਨੇ ਹੋਰਾਂ ਦੀਆਂ ਨਕਾਰਾਤਮਕ ਗੱਲਾਂ ਸੁਣ ਲਈਆਂ। ਪਰ ਕਾਮਯਾਬ ਲੋਕ ਜਾਣਦੇ ਹਨ, ਸੁਪਨਾ ਬੋਲ ਕੇ ਨਹੀਂ, ਮਿਹਨਤ ਕਰਕੇ ਦਿਖਾਇਆ ਜਾਂਦਾ ਹੈ। ਇਸ ਲਈ ਦੋਸਤੋ, ਜੇ ਤੁਹਾਡੇ ਦਿਲ ਵਿੱਚ ਕੋਈ ਵੱਡਾ ਸੁਪਨਾ ਹੈ, ਕੋਈ ਅਜਿਹੀ ਮੰਜ਼ਿਲ ਹੈ ਜੋ ਤੁਹਾਡੇ ਜੀਵਨ ਦਾ ਮਕਸਦ ਬਣੀ ਹੋਈ ਹੈ, ਤਾਂ ਉਸ ਨੂੰ ਆਪਣੇ ਦਿਲ ਵਿੱਚ ਹੀ ਰੱਖੋ। ਉਸ ਦੇ ਲਈ ਮਿਹਨਤ ਕਰੋ, ਉਸ ਨੂੰ ਪਾਲੋ, ਉਸ ਲਈ ਹਰ ਰੋਜ਼ ਇੱਕ ਨਵਾਂ ਕਦਮ ਚੁੱਕੋ ਅਤੇ ਜਦੋਂ ਤੁਸੀਂ ਉਸ ਨੂੰ ਪਾ ਲਵੋਗੇ ਤਾਂ ਫਿਰ ਦੁਨੀਆ ਖੁਦ ਤੁਹਾਡੇ ਲਈ ਤਾੜੀਆਂ ਮਾਰੇਗੀ। ਯਾਦ ਰੱਖਣਾ, ਸੁਪਨੇ ਸ਼ੋਰ ਮਚਾ ਕੇ ਨਹੀਂ ਪੂਰੇ ਹੁੰਦੇ। ਉਹ ਚੁੱਪਚਾਪ ਪਾਲਣ ਨਾਲ, ਸਬਰ ਨਾਲ ਅਤੇ ਮਿਹਨਤ ਨਾਲ ਹਕੀਕਤ ਬਣਦੇ ਹਨ। ਨੰਬਰ 2, ਆਪਣੀ Kamjoriyan. ਦੋਸਤੋ, ਹਰ ਇਨਸਾਨ ਦੇ ਅੰਦਰ ਕੁਝ ਨਾ ਕੁਝ Kamjoriyan ਹੁੰਦੀਆਂ ਹਨ। ਕੋਈ ਬਹੁਤ ਜਲਦੀ ਗੁੱਸੇ ਹੋ ਜਾਂਦਾ ਹੈ, ਕੋਈ ਲੋਕਾਂ ਦੀਆਂ ਗੱਲਾਂ ਨਾਲ ਜ਼ਿਆਦਾ ਪ੍ਰਭਾਵਿਤ ਹੋ ਜਾਂਦਾ ਹੈ, ਕਿਸੇ ਨੂੰ ਆਪਣੇ ਆਪ ਤੇ ਭਰੋਸਾ ਘੱਟ ਹੁੰਦਾ ਹੈ। ਪਰ ਸਭ ਤੋਂ ਵੱਡੀ ਗਲਤੀ ਇਹ ਹੁੰਦੀ ਹੈ ਕਿ ਅਸੀਂ ਆਪਣੀਆਂ Kamjoriyan ਹਰ ਕਿਸੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਯਾਦ ਰੱਖੋ, ਦੁਨੀਆ ਵਿੱਚ ਹਰ ਕੋਈ ਤੁਹਾਡਾ ਭਲਾ ਨਹੀਂ ਚਾਹੁੰਦਾ। ਕੁਝ ਲੋਕ ਤੁਹਾਡੀ ਕਮਜ਼ੋਰੀ ਨੂੰ ਸਮਝ ਕੇ ਤੁਹਾਡੇ ਖਿਲਾਫ ਵੀ ਵਰਤ ਸਕਦੇ ਹਨ। ਜਿਵੇਂ ਜੇ ਕਿਸੇ ਨੂੰ ਪਤਾ ਲੱਗ ਗਿਆ ਕਿ ਤੁਸੀਂ ਬਹੁਤ ਜਲਦੀ ਟੁੱਟ ਜਾਂਦੇ ਹੋ, ਉਹ ਜਾਣਬੁੱਝ ਕੇ ਤੁਹਾਡਾ ਹੌਸਲਾ ਤੋੜਨ ਵਾਲੀਆਂ ਗੱਲਾਂ ਕਹਿਣਗੇ। ਇੱਕ ਛੋਟੀ ਮਿਸਾਲ ਦੇਖੋ। ਸੋਚੋ, ਜੇ ਕੋਈ ਯੋਧਾ ਆਪਣੇ ਵੈਰੀ ਨੂੰ ਦੱਸ ਦੇਵੇ ਕਿ ਉਸ ਦੀ ਢਾਲ ਦਾ ਕਿਹੜਾ ਹਿੱਸਾ ਕੱਚਾ ਹੈ, ਤਾਂ ਲੜਾਈ ਵਿੱਚ ਵੈਰੀ ਸਭ ਤੋਂ ਪਹਿਲਾਂ ਉਹੀ ਹਿੱਸੇ ਨੂੰ ਨਿਸ਼ਾਨਾ ਬਣਾਏਗਾ। ਬਿਲਕੁਲ ਇਹੀ ਹਾਲਤ ਸਾਡੀ ਜ਼ਿੰਦਗੀ ਵਿੱਚ ਹੁੰਦੀ ਹੈ। ਜਦੋਂ ਅਸੀਂ ਆਪਣੀਆਂ Kamjoriyan ਹਰ ਕਿਸੇ ਨੂੰ ਦੱਸ ਦਿੰਦੇ ਹਾਂ, ਤਾਂ ਉਹੀ ਲੋਕ ਉਸ ਦਾ ਫਾਇਦਾ ਚੁੱਕ ਲੈਂਦੇ ਹਨ। ਪਰ ਕਾਮਯਾਬ ਲੋਕ ਕੀ ਕਰਦੇ ਹਨ? ਉਹ ਆਪਣੀਆਂ Kamjoriyan ਕਿਸੇ ਨਾਲ ਸਾਂਝੀਆਂ ਨਹੀਂ ਕਰਦੇ। ਉਹ ਉਹਨਾਂ ਨੂੰ ਆਪਣੇ ਅੰਦਰ ਹੀ ਪਹਿਚਾਣਦੇ ਹਨ, ਉਹਨਾਂ ਉੱਤੇ ਕੰਮ ਕਰਦੇ ਹਨ, ਉਹਨਾਂ ਨੂੰ ਤਾਕਤ ਵਿੱਚ ਬਦਲਦੇ ਹਨ। ਜਿਹੜਾ ਬੰਦਾ ਬਹੁਤ ਗੁੱਸੇ ਵਾਲਾ ਹੁੰਦਾ ਹੈ, ਉਹ ਆਪਣੀ ਐਨਰਜੀ ਨੂੰ ਕੰਟਰੋਲ ਕਰਕੇ ਲੀਡਰ ਬਣ ਸਕਦਾ ਹੈ। ਜਿਹੜਾ ਬੰਦਾ ਬਹੁਤ ਇਮੋਸ਼ਨਲ ਹੁੰਦਾ ਹੈ, ਉਹ ਆਪਣੀ ਦਿਲ ਦੀ ਨਰਮੀ ਨਾਲ ਲੋਕਾਂ ਦੇ ਦਿਲ ਜਿੱਤ ਸਕਦਾ ਹੈ। ਅਸਲ ਗੱਲ ਇਹ ਹੈ ਦੋਸਤੋ, Kamjoriyan ਨੂੰ ਦੱਸ ਕੇ ਆਪਣੇ ਆਪ ਨੂੰ ਹੋਰ ਕਮਜ਼ੋਰ ਨਾ ਬਣਾਓ। ਉਹਨਾਂ ਨੂੰ ਚੁੱਪਚਾਪ ਆਪਣੇ ਅੰਦਰ ਸੁਧਾਰੋ। ਲੋਕਾਂ ਨੂੰ ਤੁਹਾਡੀ ਤਾਕਤ ਵੇਖਣ ਦਿਓ, ਕਮਜ਼ੋਰੀ ਨਹੀਂ। ਇੱਕ ਵਾਰ ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਸੀ, ਆਪਣੀ Kamjoriyan ਦੁਨੀਆ ਅੱਗੇ ਨਾ ਰੱਖੋ, ਨਹੀਂ ਤਾਂ ਦੁਨੀਆ ਤੁਹਾਡਾ ਮਜ਼ਾਕ ਬਣਾਏਗੀ। ਪਰ ਜਦੋਂ ਉਹੀ ਕਮਜ਼ੋਰੀ ਤੁਸੀਂ ਤਾਕਤ ਵਿੱਚ ਬਦਲ ਲਵੋਗੇ, ਤਾਂ ਦੁਨੀਆ ਤੁਹਾਡੀ ਤਾਰੀਫ ਕਰੇਗੀ। ਇਸ ਲਈ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਅੰਦਰ ਕੋਈ ਕਮਜ਼ੋਰੀ ਹੈ, ਤਾਂ ਉਸ ਨੂੰ ਆਪਣੇ ਦਿਲ ਦੇ ਦਰਵਾਜ਼ੇ ਤੋਂ ਬਾਹਰ ਨਾ ਜਾਣ ਦਿਓ। ਉਸ ਤੇ ਕੰਮ ਕਰੋ, ਉਸ ਨੂੰ ਸੁਧਾਰੋ, ਉਸ ਤੋਂ ਸਿੱਖੋ, ਪਰ ਕਿਸੇ ਵੀ ਹਾਲਤ ਵਿੱਚ ਉਸ ਨੂੰ ਦੁਨੀਆ ਅੱਗੇ ਐਕਸਪੋਜ਼ ਨਾ ਕਰੋ। ਦੋਸਤੋ, ਜ਼ਿੰਦਗੀ ਵਿੱਚ ਜਿਹੜਾ ਇਨਸਾਨ ਆਪਣੀਆਂ Kamjoriyan ਨੂੰ ਛੁਪਾਉਂਦਾ ਹੈ, ਉਹ ਹਾਰਦਾ ਨਹੀਂ, ਉਹੀ ਜਿੱਤਦਾ ਹੈ ਜੋ ਚੁੱਪਚਾਪ ਆਪਣੀਆਂ Kamjoriyan ਨੂੰ ਸੁਧਾਰ ਕੇ ਉਹਨਾਂ ਨੂੰ ਆਪਣੀ ਸਭ ਤੋਂ ਵੱਡੀ ਤਾਕਤ ਬਣਾ ਲੈਂਦਾ ਹੈ। ਨੰਬਰ 3, ਆਪਣੇ Ghar de Raz.
ਘਰ ਸਾਡੇ ਲਈ ਸਿਰਫ ਇੱਟਾਂ ਦਾ ਬਣਿਆ ਮਕਾਨ ਨਹੀਂ ਹੁੰਦਾ, ਘਰ ਸਾਡੇ ਦਿਲ ਦਾ ਸਕੂਨ ਹੁੰਦਾ ਹੈ, ਸਾਡਾ ਆਸਰਾ ਹੁੰਦਾ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਘਰ ਦੇ ਰਾਜ਼ ਹਮੇਸ਼ਾ ਘਰ ਦੇ ਅੰਦਰ ਹੀ ਰਹਿਣੇ ਚਾਹੀਦੇ ਹਨ। ਬਹੁਤ ਵਾਰ ਅਸੀਂ ਗਲਤੀ ਕਰਦੇ ਹਾਂ ਕਿ ਆਪਣੇ ਘਰ ਦੀਆਂ ਛੋਟੀਆਂ-ਛੋਟੀਆਂ ਗੱਲਾਂ, ਲੜਾਈਆਂ, ਕਲੇਸ਼ ਜਾਂ Kamjoriyan ਬਾਹਰ ਦੇ ਲੋਕਾਂ ਨਾਲ ਸਾਂਝੀਆਂ ਕਰ ਲੈਂਦੇ ਹਾਂ। ਸੋਚਦੇ ਹਾਂ ਸ਼ਾਇਦ ਉਹ ਸਾਨੂੰ ਸਮਝਣਗੇ, ਪਰ ਹਕੀਕਤ ਇਹ ਹੈ ਕਿ ਲੋਕ ਤੁਹਾਡੀ ਮਦਦ ਕਰਨ ਦੀ ਬਜਾਏ ਅਕਸਰ ਤੁਹਾਡੀਆਂ ਕਮਜ਼ੋਰੀਆਂ ਤੇ ਹੱਸਣ ਲੱਗ ਪੈਂਦੇ ਹਨ। ਇੱਕ ਛੋਟੀ ਮਿਸਾਲ ਦੇਖੋ, ਜੇ ਕਿਸੇ ਘਰ ਦੀ ਕੰਧ ਵਿੱਚ ਦਰਾਰ ਪੈ ਜਾਏ ਤੇ ਉਹ ਪਰਿਵਾਰ ਉਸ ਨੂੰ ਛੁਪਾ ਕੇ ਸੁਧਾਰ ਲਵੇ, ਤਾਂ ਘਰ ਹੋਰ ਮਜ਼ਬੂਤ ਬਣ ਜਾਂਦਾ ਹੈ। ਪਰ ਜੇ ਉਹ ਦਰਾਰ ਬਾਹਰਲਿਆਂ ਨੂੰ ਦਿਖਾਈ ਜਾਵੇ, ਤਾਂ ਲੋਕ ਉਸ ਘਰ ਦੀ ਬੁਰਾਈ ਕਰਨਗੇ, ਇਹ ਤਾਂ ਟੁੱਟਣ ਵਾਲਾ ਹੈ। ਬਿਲਕੁਲ ਇਹੀ ਹਾਲ ਸਾਡੇ ਪਰਿਵਾਰ ਦਾ ਹੁੰਦਾ ਹੈ। ਜੇ ਅਸੀਂ ਆਪਣੇ ਘਰ ਦੀਆਂ ਨਿੱਜੀ ਗੱਲਾਂ ਬਾਹਰ ਲੋਕਾਂ ਨੂੰ ਦੱਸ ਦਈਏ, ਤਾਂ ਲੋਕ ਉਸ ਦਾ ਗਲਤ ਅਰਥ ਕੱਢ ਕੇ ਗੱਲਾਂ ਬਣਾਉਂਦੇ ਹਨ। ਕਾਮਯਾਬ ਲੋਕ ਇਹ ਰਾਜ਼ ਸਮਝਦੇ ਹਨ। ਉਹ ਜਾਣਦੇ ਹਨ ਕਿ ਘਰ ਦੀ ਇੱਜ਼ਤ ਸਭ ਤੋਂ ਪਹਿਲਾਂ ਹੈ। ਉਹ ਕਦੇ ਆਪਣੇ ਘਰ ਦੇ ਰਾਜ਼ਾਂ ਨੂੰ ਬਾਹਰ ਨਹੀਂ ਜਾਣ ਦਿੰਦੇ। ਉਹ ਘਰ ਦੀਆਂ ਸਮੱਸਿਆਵਾਂ ਨੂੰ ਘਰ ਦੇ ਅੰਦਰ ਹੀ ਸੁਲਝਾਉਂਦੇ ਹਨ ਅਤੇ ਬਾਹਰ ਦੁਨੀਆ ਨੂੰ ਸਿਰਫ ਏਕਤਾ ਅਤੇ ਪਿਆਰ ਦਿਖਾਉਂਦੇ ਹਨ। ਯਾਦ ਰੱਖੋ, ਜੇ ਤੁਸੀਂ ਆਪਣੇ ਪਰਿਵਾਰ ਦੀ ਇੱਜ਼ਤ ਕਰੋਗੇ, ਤਾਂ ਦੁਨੀਆ ਵੀ ਤੁਹਾਡੀ ਇੱਜ਼ਤ ਕਰੇਗੀ। ਜੇ ਤੁਸੀਂ ਆਪਣੇ ਘਰ ਦੀਆਂ ਗੱਲਾਂ ਨੂੰ ਆਪਣੇ ਤੱਕ ਰੱਖ ਕੇ ਹੱਲ ਕਰੋਗੇ, ਤਾਂ ਪਰਿਵਾਰ ਦੀ ਮਜ਼ਬੂਤੀ ਵਧੇਗੀ। ਪਰ ਜੇ ਇਹ ਗੱਲਾਂ ਬਾਹਰ ਲਿਜਾਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਲੋਕ ਤੁਹਾਡੀ ਹੱਸੋ ਖੇਡੋ ਵਿੱਚ ਵੀ ਨੁਕਸ ਕੱਢਣ ਲੱਗਣਗੇ। ਕਦੇ ਵੀ ਆਪਣੀਆਂ ਨਿੱਜੀ ਪਰਿਵਾਰਕ ਗੱਲਾਂ, ਚਾਹੇ ਉਹ ਪੈਸੇ ਨਾਲ ਜੁੜੀਆਂ ਹੋਣ, ਚਾਹੇ ਰਿਸ਼ਤਿਆਂ ਨਾਲ ਜਾਂ ਕਿਸੇ ਛੋਟੀ-ਮੋਟੀ ਲੜਾਈ ਨਾਲ, ਉਹਨਾਂ ਨੂੰ ਆਪਣੇ ਘਰ ਦੀਆਂ ਕੰਧਾਂ ਤੱਕ ਹੀ ਰੱਖੋ, ਕਿਉਂਕਿ ਲੋਕਾਂ ਨੂੰ ਤੁਹਾਡੀ ਸੱਚਾਈ ਨਹੀਂ, ਸਿਰਫ ਤੁਹਾਡੀ ਕਮਜ਼ੋਰੀ ਚਾਹੀਦੀ ਹੁੰਦੀ ਹੈ। ਦੋਸਤੋ, ਯਾਦ ਰੱਖਣਾ, ਜਿਹੜਾ ਪਰਿਵਾਰ ਆਪਣੇ ਰਾਜ਼ਾਂ ਨੂੰ ਆਪਣੇ ਤੱਕ ਰੱਖਦਾ ਹੈ, ਉਹੀ ਪਰਿਵਾਰ ਸਭ ਤੋਂ ਮਜ਼ਬੂਤ ਬਣਦਾ ਹੈ। ਤੇ ਜਿਹੜੇ ਲੋਕ ਆਪਣੀਆਂ ਘਰ ਦੀਆਂ ਗੱਲਾਂ ਬਾਹਰ ਦੱਸਣ ਲੱਗ ਪੈਂਦੇ ਹਨ, ਉਹ ਕਦੇ ਵੀ ਸੁਖੀ ਨਹੀਂ ਰਹਿ ਸਕਦੇ। ਇਸ ਲਈ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਘਰ ਪਿਆਰ, ਭਰੋਸੇ ਅਤੇ ਇੱਜ਼ਤ ਨਾਲ ਭਰਪੂਰ ਰਹੇ, ਤਾਂ ਆਪਣੇ ਘਰ ਦੇ ਰਾਜ਼ਾਂ ਨੂੰ ਹਮੇਸ਼ਾ ਆਪਣੇ ਤੱਕ ਹੀ ਰੱਖੋ, ਕਿਉਂਕਿ ਘਰ ਦੀ ਇੱਜ਼ਤ ਘਰ ਦੇ ਅੰਦਰ ਹੀ ਬਚਦੀ ਹੈ। ਨੰਬਰ 4, ਆਪਣੀ ਸਫਲਤਾ ਦਾ ਅਸਲੀ ਰਾਜ਼। ਦੋਸਤੋ, ਜਦੋਂ ਕੋਈ ਇਨਸਾਨ ਵੱਡੀ ਸਫਲਤਾ ਹਾਸਲ ਕਰਦਾ ਹੈ, ਲੋਕ ਆਮ ਤੌਰ ਤੇ ਸਿਰਫ ਨਤੀਜਿਆਂ ਨੂੰ ਵੇਖਦੇ ਹਨ। ਉਹ ਵੇਖਦੇ ਹਨ ਕਿ ਕਿਵੇਂ ਕਿਸੇ ਨੇ ਪੈਸੇ, ਤਾਕਤ, ਆਦਰਸ਼ ਅਤੇ ਇੱਜ਼ਤ ਹਾਸਲ ਕੀਤੀ। ਪਰ ਸੱਚ ਇਹ ਹੈ ਕਿ ਉਹਨਾਂ ਦੀ ਸਫਲਤਾ ਦਾ ਅਸਲੀ ਰਾਜ਼ ਕਈ ਵਾਰ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਅਤੇ ਇਹੀ ਰਾਜ਼ ਉਹਨਾਂ ਨੂੰ ਦੂਜਿਆਂ ਤੋਂ ਵੱਖਰਾ ਕਰਦਾ ਹੈ। ਕਾਮਯਾਬ ਲੋਕ ਆਪਣੀ ਸਫਲਤਾ ਦਾ ਰਾਜ਼ ਕਦੇ ਖੁੱਲ੍ਹ ਕੇ ਨਹੀਂ ਦੱਸਦੇ। ਉਹ ਜਾਣਦੇ ਹਨ ਕਿ ਜੇ ਉਹ ਆਪਣੀ ਸਫਲਤਾ ਦੇ ਰਾਜ਼ ਨੂੰ ਹਰ ਕਿਸੇ ਨਾਲ ਸਾਂਝਾ ਕਰਨਗੇ, ਤਾਂ ਕੁਝ ਲੋਕ ਇਨਸਾਨ ਦੇ ਮਨ ਵਿੱਚ ਡਾਊਟ ਪੈਦਾ ਕਰਨਗੇ, ਕੁਝ ਉਸ ਦੀ ਤਾਕਤ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਨਗੇ ਅਤੇ ਇਸ ਕਰਕੇ ਉਹ ਚੁੱਪਚਾਪ ਆਪਣੀ ਮਿਹਨਤ ਅਤੇ ਯੋਜਨਾਵਾਂ ਤੇ ਕੰਮ ਕਰਦੇ ਹਨ। ਇੱਕ ਮਿਸਾਲ ਸੋਚੋ, ਇੱਕ ਵੱਡਾ ਬਿਜ਼ਨਸਮੈਨ ਜਿਸ ਨੇ ਇੱਕ ਛੋਟੇ ਪਿੰਡ ਤੋਂ ਸ਼ੁਰੂਆਤ ਕੀਤੀ। ਉਸਨੇ ਸਾਰੇ ਰਾਜ਼, ਕਿਵੇਂ ਲੋਕਾਂ ਨਾਲ ਡੀਲ ਕਰਨਾ ਹੈ, ਕਿਵੇਂ ਰਿਸਕ ਲੈਣਾ ਹੈ, ਕਿਵੇਂ ਆਪਣੀ ਟਾਈਮਿੰਗ ਪਰਫੈਕਟ ਰੱਖਣੀ ਹੈ, ਸਿਰਫ ਆਪਣੇ ਦਿਲ ਵਿੱਚ ਰੱਖੇ। ਜਦੋਂ ਉਸਨੇ ਉਹਨਾਂ ਸਾਰੇ ਰਾਜ਼ਾਂ ਨੂੰ ਫੋਲੋ ਕੀਤਾ, ਉਹ ਇੱਕ ਦਿਨ ਦੁਨੀਆ ਦੇ ਸਾਹਮਣੇ ਇੱਕ ਅਜਿਹਾ ਨਤੀਜਾ ਲਿਆਇਆ ਕਿ ਲੋਕ ਹੈਰਾਨ ਰਹਿ ਗਏ। ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਉਸਨੇ ਇਹ ਸਾਰਾ ਰਾਜ਼ ਆਪਣੇ ਦਿਲ ਵਿੱਚ ਹੀ ਰੱਖਿਆ। ਦੋਸਤੋ, ਸਫਲਤਾ ਦਾ ਅਸਲੀ ਰਾਜ਼ ਕਦੇ ਸ਼ਾਰਟਕਟਸ ਵਿੱਚ ਨਹੀਂ ਮਿਲਦਾ। ਇਹ ਰਾਜ਼ ਹੁੰਦਾ ਹੈ ਕੰਸਿਸਟੈਂਸੀ, ਧੀਰਜ, ਮਿਹਨਤ ਅਤੇ ਟਾਈਮਿੰਗ।
ਕਾਮਯਾਬ ਲੋਕ ਇਹ ਸਾਰੇ ਰਾਜ਼ ਆਪਣੇ ਅੰਦਰ ਰੱਖਦੇ ਹਨ ਅਤੇ ਜਦੋਂ ਸਮਾਂ ਆਉਂਦਾ ਹੈ, ਉਹ ਉਸ ਰਾਜ਼ ਨੂੰ ਪ੍ਰੈਕਟੀਕਲ ਅਮਲ ਵਿੱਚ ਲਿਆ ਕੇ ਰਿਜ਼ਲਟਸ ਲਿਆਉਂਦੇ ਹਨ। ਇਹ ਸਫਲਤਾ ਦਾ ਰਾਜ਼ ਤੁਹਾਨੂੰ ਸਿਖਾਉਂਦਾ ਹੈ ਕਿ ਆਪਣੀ ਪਲੈਨਿੰਗ, ਮਿਹਨਤ, ਫੇਲਿਅਰਸ ਅਤੇ ਕਮਜ਼ੋਰੀਆਂ ਨੂੰ ਹਰ ਕਿਸੇ ਨਾਲ ਸ਼ੇਅਰ ਕਰਨ ਦੀ ਜ਼ਰੂਰਤ ਨਹੀਂ। ਜਿਹੜਾ ਇਨਸਾਨ ਆਪਣੀ ਸਫਲਤਾ ਦੇ ਰਾਜ਼ ਨੂੰ ਗੁਪਤ ਰੱਖ ਕੇ ਮਿਹਨਤ ਕਰਦਾ ਹੈ, ਉਹ ਅਖੀਰ ਵਿੱਚ ਉਸ ਨੂੰ ਹਕੀਕਤ ਬਣਾਉਂਦਾ ਹੈ। ਯਾਦ ਰੱਖੋ, ਜਦੋਂ ਤੁਸੀਂ ਆਪਣੀ ਸਫਲਤਾ ਦਾ ਅਸਲੀ ਰਾਜ਼ ਚੁੱਪਚਾਪ ਰੱਖਦੇ ਹੋ, ਤਾਂ ਤੁਸੀਂ ਆਪਣੇ ਆਪ ਨੂੰ ਅਨਨੈਸੈਸਰੀ ਕ੍ਰਿਟਿਸਿਜ਼ਮ ਤੋਂ ਬਚਾਉਂਦੇ ਹੋ। ਤੁਸੀਂ ਆਪਣੀ ਐਨਰਜੀ ਬਚਾਉਂਦੇ ਹੋ ਅਤੇ ਉਸ ਐਨਰਜੀ ਨੂੰ ਪ੍ਰੈਕਟੀਕਲ ਐਕਸ਼ਨ ਵਿੱਚ ਇਨਵੈਸਟ ਕਰਦੇ ਹੋ। ਅਤੇ ਆਖਿਰਕਾਰ ਜਿਹੜਾ ਇਨਸਾਨ ਗੁਪਤ ਰਾਜ਼ਾਂ ਨਾਲ ਮਿਹਨਤ ਕਰਦਾ ਹੈ, ਉਹ ਅਖੀਰ ਵਿੱਚ ਇੱਕ ਵੱਡਾ ਨਤੀਜਾ ਪਾਉਂਦਾ ਹੈ ਜੋ ਹਰ ਕਿਸੇ ਨੂੰ ਹੈਰਾਨ ਕਰ ਦਿੰਦਾ ਹੈ। ਦੋਸਤੋ, ਸਫਲਤਾ ਦਾ ਅਸਲੀ ਰਾਜ਼ ਚੁੱਪਚਾਪ ਆਪਣੀ ਮਿਹਨਤ ਕਰਨਾ, ਆਪਣੇ ਗੋਲਸ ਤੇ ਫੋਕਸ ਕਰਨਾ ਅਤੇ ਆਪਣੀ ਐਨਰਜੀ ਬਚਾ ਕੇ ਉਹਨਾਂ ਨੂੰ ਪ੍ਰੈਕਟੀਕਲ ਅਮਲ ਵਿੱਚ ਲਾਉਣਾ ਹੁੰਦਾ ਹੈ। ਇਹ ਰਾਜ਼ ਸਿਰਫ ਕਾਮਯਾਬ ਲੋਕ ਜਾਣਦੇ ਹਨ ਅਤੇ ਇਹੀ ਰਾਜ਼ ਤੁਹਾਨੂੰ ਵੀ ਅਗਲੇ ਲੈਵਲ ਤੱਕ ਲੈ ਜਾ ਸਕਦਾ ਹੈ। ਨੰਬਰ 5, ਆਪਣੇ ਅੰਦਰਲੇ ਡਰ ਜਾਂ ਫਿਕਰਾਂ। ਦੋਸਤੋ, ਸਾਡੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਲੜਾਈ ਅਕਸਰ ਸਾਡੇ ਅੰਦਰ ਹੀ ਹੁੰਦੀ ਹੈ। ਇਹ ਲੜਾਈ ਹੁੰਦੀ ਹੈ ਡਰ, ਫਿਕਰ ਅਤੇ ਸੰਦੇਹ ਦੇ ਨਾਲ। ਹਰ ਕੋਈ ਕਿਸੇ ਨਾ ਕਿਸੇ ਡਰ ਨੂੰ ਮਹਿਸੂਸ ਕਰਦਾ ਹੈ, ਫੇਲਿਅਰ ਦਾ ਡਰ, ਲੋਕਾਂ ਦੀ ਨਾਕਾਮੀ ਦਾ ਡਰ ਜਾਂ ਆਪਣੇ ਆਪ ਤੇ ਭਰੋਸਾ ਨਾ ਕਰਨ ਦਾ ਡਰ। ਪਰ ਸੱਚ ਇਹ ਹੈ ਕਿ ਇਹ ਡਰ ਅਤੇ ਫਿਕਰ ਹਮੇਸ਼ਾ ਅੰਦਰ ਹੀ ਰਹਿਣੇ ਚਾਹੀਦੇ ਹਨ, ਕਿਉਂਕਿ ਜੇ ਤੁਸੀਂ ਆਪਣਾ ਡਰ ਅਤੇ ਫਿਕਰ ਹਰ ਕਿਸੇ ਨਾਲ ਸਾਂਝਾ ਕਰਦੇ ਹੋ, ਤਾਂ ਲੋਕ ਤੁਹਾਡੀ ਤਾਕਤ ਨੂੰ ਅੰਡਰਮਾਈਨ ਕਰਨ ਦੀ ਕੋਸ਼ਿਸ਼ ਕਰ ਸਕਦੇ ਹਨ। ਉਹ ਕਹਿਣਗੇ, ਇਹ ਤਾਂ ਨਹੀਂ ਕਰ ਸਕਦਾ, ਇਹ ਫਿਕਰ ਕਰ ਰਿਹਾ ਹੈ, ਅਤੇ ਅਕਸਰ ਇਹ ਗੱਲਾਂ ਤੁਹਾਡੇ ਮਨ ਵਿੱਚ ਡਾਊਟ ਪੈਦਾ ਕਰ ਦਿੰਦੀਆਂ ਹਨ। ਇੱਕ ਛੋਟੀ ਮਿਸਾਲ ਸੋਚੋ, ਜੇ ਕੋਈ ਸੈਨਾ ਦਾ ਫੌਜੀ ਆਪਣਾ ਡਰ ਜੰਗ ਵਿੱਚ ਦਿਖਾ ਦੇਵੇ, ਤਾਂ ਉਸ ਦਾ ਦੁਸ਼ਮਣ ਉਸੇ ਡਰ ਨੂੰ ਹਥਿਆਰ ਬਣਾ ਕੇ ਉਸ ਨੂੰ ਨਿਸ਼ਾਨਾ ਬਣਾਏਗਾ। ਬਿਲਕੁਲ ਇਹੀ ਹਾਲਤ ਸਾਡੇ ਜੀਵਨ ਵਿੱਚ ਵੀ ਹੁੰਦੀ ਹੈ। ਜੇ ਅਸੀਂ ਆਪਣਾ ਡਰ, ਫਿਕਰ ਅਤੇ ਅਸਮਰਥਤਾ ਨੂੰ ਹਰ ਕਿਸੇ ਨਾਲ ਸਾਂਝਾ ਕਰਦੇ ਹਾਂ, ਤਾਂ ਕੁਝ ਲੋਕ ਉਸ ਦਾ ਫਾਇਦਾ ਚੁੱਕ ਲੈਂਦੇ ਹਨ। ਕਾਮਯਾਬ ਲੋਕ ਆਪਣੀ ਅੰਦਰਲੇ ਡਰ ਅਤੇ ਫਿਕਰਾਂ ਨੂੰ ਚੁੱਪਚਾਪ ਆਪਣੇ ਦਿਲ ਵਿੱਚ ਰੱਖਦੇ ਹਨ। ਉਹ ਇਸ ਐਨਰਜੀ ਨੂੰ ਕੰਟਰੋਲ ਕਰਦੇ ਹਨ, ਉਸ ਨੂੰ ਸਟ੍ਰੈਟਜੀ ਵਿੱਚ ਬਦਲਦੇ ਹਨ ਅਤੇ ਆਪਣੀ ਗਰੋਥ ਲਈ ਵਰਤਦੇ ਹਨ। ਜਿਹੜਾ ਇਨਸਾਨ ਆਪਣਾ ਡਰ ਸਾਹਮਣੇ ਰੱਖ ਕੇ ਨਹੀਂ, ਸਿਰਫ ਉਸ ਤੇ ਕੰਮ ਕਰਦਾ ਹੈ, ਉਹੀ ਆਖਿਰ ਵਿੱਚ ਫੀਅਰਲੈਸ ਅਤੇ ਪਾਵਰਫੁਲ ਬਣਦਾ ਹੈ। ਦੋਸਤੋ, ਇਹ ਡਰ ਸਾਡੀ ਲਾਈਫ ਦੀ ਸਿੱਖਿਆ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਕਿਹੜੀਆਂ ਹੱਦਾਂ ਤੇ ਅਸੀਂ ਕੰਮ ਕਰ ਸਕਦੇ ਹਾਂ। ਪਰ ਜੇ ਇਹ ਸਾਰਾ ਡਰ ਤੁਹਾਡੇ ਦਿਲ ਵਿੱਚ ਹੀ ਰਹੇ ਅਤੇ ਤੁਸੀਂ ਉਸ ਨਾਲ ਨਜਿੱਠ ਲਵੋ, ਤਾਂ ਇਹ ਤੁਹਾਡੀ ਤਾਕਤ ਬਣ ਜਾਂਦਾ ਹੈ। ਯਾਦ ਰੱਖੋ, ਆਪਣੇ ਡਰ ਨੂੰ ਬਾਹਰ ਦਿਖਾਉਣ ਦੀ ਲੋੜ ਨਹੀਂ। ਇਸ ਨੂੰ ਆਪਣੀ ਸਟ੍ਰੈਟਜੀ, ਪਲਾਨਿੰਗ ਅਤੇ ਐਕਸ਼ਨ ਵਿੱਚ ਬਦਲੋ। ਜਦੋਂ ਤੁਸੀਂ ਆਪਣੇ ਡਰ ਅਤੇ ਫਿਕਰ ਨੂੰ ਚੁੱਪਚਾਪ ਆਪਣੇ ਅੰਦਰ ਰੱਖ ਕੇ ਮਿਹਨਤ ਕਰੋਗੇ, ਤਾਂ ਉਹ ਤੁਹਾਡੇ ਲਈ ਮੋਟੀਵੇਸ਼ਨ ਦਾ ਸਰੋਤ ਬਣ ਜਾਂਦੇ ਹਨ। ਦੋਸਤੋ, ਜਿਹੜਾ ਇਨਸਾਨ ਆਪਣੇ ਡਰ ਨੂੰ ਆਪਣੇ ਦਿਲ ਵਿੱਚ ਰੱਖਦਾ ਹੈ ਅਤੇ ਉਸ ਨੂੰ ਓਵਰਕਮ ਕਰਦਾ ਹੈ, ਉਹੀ ਆਖਿਰ ਵਿੱਚ ਸਫਲ ਹੁੰਦਾ ਹੈ। ਜਿਹੜਾ ਡਰ ਬਾਹਰ ਦਿਖਾਉਂਦਾ ਹੈ, ਉਹ ਕਦੇ ਵੀ ਆਪਣੀ ਪੂਰੀ ਤਾਕਤ ਨੂੰ ਨਹੀਂ ਜਾਣ ਸਕਦਾ। ਇਹੀ ਸਫਲਤਾ ਦਾ ਅਸਲੀ ਰਾਜ਼ ਹੈ। ਇਸ ਲਈ ਆਪਣੇ ਅੰਦਰਲੇ ਡਰ ਅਤੇ ਫਿਕਰਾਂ ਨੂੰ ਹਮੇਸ਼ਾ ਆਪਣੇ ਦਿਲ ਵਿੱਚ ਹੀ ਰੱਖੋ ਅਤੇ ਉਹਨਾਂ ਨੂੰ ਓਵਰਕਮ ਕਰਕੇ ਆਪਣੇ ਗੋਲਸ ਤੱਕ ਪਹੁੰਚੋ। ਇਹ ਤੁਹਾਡੀ ਅਸਲੀ ਤਾਕਤ ਹੈ ਅਤੇ ਇਹੀ ਤੁਹਾਨੂੰ ਕਾਮਯਾਬ ਲੋਕਾਂ ਦੀ ਲਾਈਫ ਦੇ ਲੈਵਲ ਤੇ ਲੈ ਜਾ ਸਕਦੀ ਹੈ।
ਨੰਬਰ 6, ਭਵਿੱਖ ਦੇ ਨਵੇਂ ਵਿਚਾਰ ਜਾਂ ਨਵੇਂ ਤਰੀਕੇ। ਦੋਸਤੋ, ਜ਼ਿੰਦਗੀ ਵਿੱਚ ਤਰੱਕੀ ਅਤੇ ਸਫਲਤਾ ਹਮੇਸ਼ਾ ਨਵੇਂ ਵਿਚਾਰਾਂ ਅਤੇ ਨਵੇਂ ਤਰੀਕਿਆਂ ਨਾਲ ਆਉਂਦੀ ਹੈ। ਜਿਹੜਾ ਇਨਸਾਨ ਆਪਣੇ ਮਨ ਵਿੱਚ ਸਿਰਫ ਪੁਰਾਣੀਆਂ ਗੱਲਾਂ ਅਤੇ ਰੀਤੀ ਰਿਵਾਜਾਂ ਤੇ ਟਿਕਿਆ ਰਹਿੰਦਾ ਹੈ, ਉਹ ਕਈ ਵਾਰ ਵੱਡੇ ਮੌਕੇ ਗੁਆ ਬੈਠਦਾ ਹੈ। ਕਾਮਯਾਬ ਲੋਕ ਜਾਣਦੇ ਹਨ ਕਿ ਹਰ ਸਮੇਂ ਬਦਲਾਵ ਹੁੰਦਾ ਹੈ। ਉਹ ਹਮੇਸ਼ਾ ਨਵੇਂ ਵਿਚਾਰਾਂ ਨੂੰ ਆਪਣੇ ਮਨ ਵਿੱਚ ਪਾਲਦੇ ਹਨ, ਪਰ ਇਸ ਨੂੰ ਹਮੇਸ਼ਾ ਚੁੱਪਚਾਪ ਰੱਖਦੇ ਹਨ। ਉਹ ਜਾਣਦੇ ਹਨ ਕਿ ਜੇ ਇਹ ਨਵੇਂ ਤਰੀਕੇ ਬਿਨਾਂ ਦਿਖਾਏ ਅਜੇ ਤੱਕ ਅਮਲ ਵਿੱਚ ਲਿਆਂਦੇ ਨਾ ਜਾਣ, ਤਾਂ ਲੋਕ ਸਹੀ ਸਮਝ ਨਹੀਂ ਸਕਦੇ। ਇੱਕ ਛੋਟੀ ਮਿਸਾਲ ਸੋਚੋ। ਇੱਕ ਸਾਇੰਟਿਸਟ ਨੇ ਇੱਕ ਨਵੀਂ ਟੈਕਨੀਕ ਤੇ ਕੰਮ ਕੀਤਾ। ਉਸਨੇ ਆਪਣਾ ਨਵਾਂ ਤਰੀਕਾ ਕਿਸੇ ਨਾਲ ਸ਼ੇਅਰ ਨਹੀਂ ਕੀਤਾ। ਕਈ ਲੋਕ ਕਹਿ ਰਹੇ ਸਨ, ਇਹ ਮੰਜ਼ਿਲ ਪਹੁੰਚਣੀ ਮੁਸ਼ਕਲ ਹੈ, ਪਰ ਉਸ ਸਾਇੰਟਿਸਟ ਨੇ ਚੁੱਪਚਾਪ ਆਪਣੀ ਮਿਹਨਤ ਜਾਰੀ ਰੱਖੀ, ਹਰ ਤਰੀਕੇ ਨੂੰ ਟੈਸਟਿੰਗ ਕੀਤਾ, ਫੇਲਿਅਰ ਤੋਂ ਸਿੱਖਿਆ ਲਈ ਅਤੇ ਆਖਿਰਕਾਰ ਉਸ ਟੈਕਨੀਕ ਨਾਲ ਦੁਨੀਆ ਹੈਰਾਨ ਰਹਿ ਗਈ। ਇਹੀ ਹੈ ਨਵੇਂ ਵਿਚਾਰਾਂ ਅਤੇ ਤਰੀਕਿਆਂ ਦੀ ਤਾਕਤ। ਨਵੇਂ ਵਿਚਾਰ ਅਤੇ ਤਰੀਕੇ ਕਈ ਵਾਰ ਸਭ ਤੋਂ ਵੱਡੀ ਤਾਕਤ ਬਣ ਜਾਂਦੇ ਹਨ, ਪਰ ਉਹ ਤਾਕਤ ਸਿਰਫ ਉਸ ਸਮੇਂ ਕੰਮ ਆਉਂਦੀ ਹੈ ਜਦੋਂ ਤੁਸੀਂ ਉਹਨਾਂ ਨੂੰ ਚੁੱਪਚਾਪ ਆਪਣੇ ਅੰਦਰ ਪਾਲ ਕੇ ਉਹਨਾਂ ਤੇ ਮਿਹਨਤ ਕਰਦੇ ਹੋ। ਜੇ ਤੁਸੀਂ ਹਰ ਨਵੀਂ ਸੋਚ ਨੂੰ ਦਿਖਾਉਣ ਲੱਗੇ, ਤਾਂ ਲੋਕ ਕ੍ਰਿਟਿਸਾਈਜ਼ ਕਰਨਗੇ, ਡਾਊਟ ਪੈਦਾ ਕਰਨਗੇ ਅਤੇ ਕਈ ਵਾਰ ਉਹ ਤੁਹਾਡੀ ਐਨਰਜੀ ਨੂੰ ਖਤਮ ਵੀ ਕਰ ਦਿੰਦੇ ਹਨ। ਯਾਦ ਰੱਖੋ, ਕਾਮਯਾਬ ਲੋਕ ਹਮੇਸ਼ਾ ਆਪਣੇ ਨਵੇਂ ਵਿਚਾਰਾਂ ਨੂੰ ਆਪਣੀ ਪਲੈਨਿੰਗ, ਸਟ੍ਰੈਟਜੀ ਅਤੇ ਐਕਸ਼ਨ ਵਿੱਚ ਲਿਆਉਂਦੇ ਹਨ। ਉਹ ਚੁੱਪਚਾਪ ਐਕਸਪੈਰੀਮੈਂਟਸ ਕਰਦੇ ਹਨ, ਲਰਨਿੰਗ ਲੈਂਦੇ ਹਨ ਅਤੇ ਜਦੋਂ ਤਿਆਰ ਹੋ ਜਾਂਦੇ ਹਨ, ਉਹ ਨਤੀਜੇ ਦੁਨੀਆ ਦੇ ਸਾਹਮਣੇ ਲਿਆਉਂਦੇ ਹਨ। ਇਸ ਲਈ ਜੇ ਤੁਹਾਡੇ ਮਨ ਵਿੱਚ ਕੋਈ ਨਵਾਂ ਵਿਚਾਰ ਹੈ, ਕੋਈ ਨਵਾਂ ਤਰੀਕਾ ਹੈ, ਤਾਂ ਉਸ ਨੂੰ ਹਮੇਸ਼ਾ ਆਪਣੇ ਦਿਲ ਵਿੱਚ ਰੱਖੋ, ਉਸ ਤੇ ਕੰਮ ਕਰੋ, ਉਸ ਨੂੰ ਸੋਧੋ ਅਤੇ ਉਸ ਤੋਂ ਸਿੱਖੋ। ਦੁਨੀਆ ਨੂੰ ਤਾਂ ਬਾਅਦ ਵਿੱਚ ਦਿਖਾਓ ਕਿ ਤੁਸੀਂ ਕਿੰਨਾ ਸ਼ਾਨਦਾਰ ਨਤੀਜਾ ਲਿਆ। ਦੋਸਤੋ, ਯਾਦ ਰੱਖੋ, ਨਵੇਂ ਵਿਚਾਰ ਅਤੇ ਤਰੀਕੇ ਚੁੱਪਚਾਪ ਅਮਲ ਵਿੱਚ ਲਿਆਏ ਜਾਣ ਤਾਂ ਹੀ ਉਹ ਸਫਲਤਾ ਦਾ ਰਾਜ਼ ਬਣਦੇ ਹਨ। ਜਿਹੜਾ ਇਨਸਾਨ ਆਪਣੀ ਕ੍ਰੀਏਟੀਵਿਟੀ ਅਤੇ ਟੈਕਨੀਕ ਨੂੰ ਬਾਹਰ ਨਹੀਂ ਦਿਖਾਉਂਦਾ, ਉਹੀ ਅਸਲ ਵਿੱਚ ਅਗਲੇ ਲੈਵਲ ਤੇ ਪਹੁੰਚਦਾ ਹੈ। ਇਸ ਲਈ ਆਪਣੇ ਮਨ ਦੇ ਨਵੇਂ ਵਿਚਾਰਾਂ ਨੂੰ ਸਾਂਝਾ ਨਾ ਕਰੋ। ਉਸ ਐਨਰਜੀ ਨੂੰ ਆਪਣੀ ਮਿਹਨਤ, ਧੀਰਜ ਅਤੇ ਫੋਕਸ ਵਿੱਚ ਲਗਾਓ। ਇਹ ਤੁਹਾਡੇ ਲਈ ਸਿਰਫ ਮੌਕਾ ਨਹੀਂ, ਇਹ ਤੁਹਾਡੀ ਅਸਲੀ ਤਾਕਤ ਹੈ। ਇਹੀ ਨਵੇਂ ਵਿਚਾਰ ਅਤੇ ਤਰੀਕੇ ਤੁਹਾਨੂੰ ਸਫਲਤਾ ਦੇ ਰਾਜ਼ ਤੱਕ ਲੈ ਕੇ ਜਾਣਗੇ। ਨੰਬਰ 7, ਆਪਣੀ ਨਕਾਰਾਤਮਕ ਸੋਚ ਜਾਂ ਗੁੱਸਾ। ਦੋਸਤੋ, ਜ਼ਿੰਦਗੀ ਵਿੱਚ ਸਭ ਤੋਂ ਖਤਰਨਾਕ ਚੀਜ਼ ਕਈ ਵਾਰ ਸਾਡੀ ਆਪਣੀ ਸੋਚ ਅਤੇ ਭਾਵਨਾਵਾਂ ਹੁੰਦੀਆਂ ਹਨ, ਖਾਸ ਕਰਕੇ ਨਕਾਰਾਤਮਕ ਸੋਚ ਅਤੇ ਗੁੱਸਾ। ਇਹ ਉਹ ਤਾਕਤ ਹੈ ਜੋ ਕਈ ਵਾਰ ਸਾਨੂੰ ਅੱਗੇ ਵਧਣ ਤੋਂ ਰੋਕਦੀ ਹੈ, ਸਾਡੇ ਡਿਸੀਜਨਸ ਨੂੰ ਪ੍ਰਭਾਵਿਤ ਕਰਦੀ ਹੈ ਅਤੇ ਸਾਡੀ ਤਾਕਤ ਨੂੰ ਖਤਮ ਕਰ ਦਿੰਦੀ ਹੈ। ਕਈ ਵਾਰ ਅਸੀਂ ਸੋਚਦੇ ਹਾਂ ਕਿ ਆਪਣਾ ਗੁੱਸਾ ਬਾਹਰ ਦਿਖਾਉਣਾ, ਆਪਣੀ ਨਕਾਰਾਤਮਕ ਸੋਚ ਦੱਸਣਾ ਠੀਕ ਹੈ, ਪਰ ਸੱਚ ਇਹ ਹੈ ਕਿ ਜਦੋਂ ਤੁਸੀਂ ਇਹ ਗੁੱਸਾ ਬਾਹਰ ਦਿਖਾਉਂਦੇ ਹੋ, ਤਾਂ ਲੋਕ ਤੁਹਾਡੇ ਉੱਤੇ ਨਕਾਰਾਤਮਕ ਪ੍ਰਭਾਵ ਪਾਉਂਦੇ ਹਨ। ਉਹ ਤੁਹਾਡੀ ਤਾਕਤ ਨੂੰ ਅੰਡਰਐਸਟੀਮੇਟ ਕਰਦੇ ਹਨ ਅਤੇ ਕਈ ਵਾਰ ਉਹ ਤੁਹਾਡੀ ਐਨਰਜੀ ਨੂੰ ਚੋਰੀ ਕਰ ਲੈਂਦੇ ਹਨ। ਇੱਕ ਮਿਸਾਲ ਸੋਚੋ, ਜੇ ਕਿਸੇ ਖਿਡਾਰੀ ਨੇ ਆਪਣੇ ਗੁੱਸੇ ਨੂੰ ਕੰਟਰੋਲ ਨਾ ਕੀਤਾ, ਤਾਂ ਉਹ ਮੈਚ ਵਿੱਚ ਕਨਸੈਂਟਰੇਸ਼ਨ ਖੋ ਬੈਠਦਾ ਹੈ। ਪਰ ਜੇ ਉਹ ਗੁੱਸਾ ਆਪਣੇ ਅੰਦਰ ਰੱਖ ਕੇ ਉਸ ਐਨਰਜੀ ਨੂੰ ਆਪਣੇ ਗੇਮ ਅਤੇ ਸਟ੍ਰੈਟਜੀ ਵਿੱਚ ਇਨਵੈਸਟ ਕਰਦਾ ਹੈ, ਤਾਂ ਉਹ ਮੈਚ ਜਿੱਤਦਾ ਹੈ। ਬਿਲਕੁਲ ਇਹੀ ਹਾਲਤ ਸਾਡੇ ਜੀਵਨ ਵਿੱਚ ਹੁੰਦੀ ਹੈ।
ਜਦੋਂ ਅਸੀਂ ਆਪਣੀ ਨਕਾਰਾਤਮਕ ਸੋਚ ਅਤੇ ਗੁੱਸਾ ਬਾਹਰ ਨਹੀਂ ਦਿਖਾਉਂਦੇ, ਉਹ ਐਨਰਜੀ ਸਾਨੂੰ ਮਜ਼ਬੂਤ ਬਣਾਉਂਦੀ ਹੈ। ਕਾਮਯਾਬ ਲੋਕ ਜਾਣਦੇ ਹਨ ਕਿ ਗੁੱਸਾ ਅਤੇ ਨਕਾਰਾਤਮਕ ਸੋਚ ਨੂੰ ਕੰਟਰੋਲ ਕਰਨਾ ਕਿਵੇਂ ਮਹੱਤਵਪੂਰਨ ਹੈ। ਉਹ ਉਸ ਐਨਰਜੀ ਨੂੰ ਰਚਨਾਤਮਕ ਤਰੀਕੇ ਨਾਲ ਵਰਤਦੇ ਹਨ। ਉਹ ਜਾਣਦੇ ਹਨ ਕਿ ਹਰ ਗੁੱਸਾ, ਹਰ ਨੈਗੇਟਿਵ ਥਾਟ ਇੱਕ ਓਪਰਚੁਨਿਟੀ ਹੋ ਸਕਦੀ ਹੈ ਆਪਣੇ ਆਪ ਨੂੰ ਬੈਟਰ ਬਣਾਉਣ ਦੀ, ਆਪਣੇ ਗੋਲਸ ਤੱਕ ਪਹੁੰਚਣ ਦੀ। ਦੋਸਤੋ, ਨਕਾਰਾਤਮਕ ਸੋਚ ਅਤੇ ਗੁੱਸਾ ਸਿਰਫ ਵਿਨਾਸ਼ਕਾਰੀ ਨਹੀਂ ਹੁੰਦੇ। ਜੇ ਇਹ ਸਹੀ ਤਰੀਕੇ ਨਾਲ ਕੰਟਰੋਲ ਕੀਤਾ ਜਾਵੇ, ਤਾਂ ਇਹ ਤੁਹਾਡੀ ਮੋਟੀਵੇਸ਼ਨ, ਫੋਕਸ ਅਤੇ ਦ੍ਰਿੜਤਾ ਬਣ ਸਕਦੇ ਹਨ। ਪਰ ਇਹ ਤਾਕਤ ਸਿਰਫ ਤੁਹਾਡੇ ਅੰਦਰ ਰਹੇ ਅਤੇ ਤੁਸੀਂ ਇਸ ਨੂੰ ਐਕਸ਼ਨ ਵਿੱਚ ਲਿਆਓ। ਇਸ ਲਈ ਜਦੋਂ ਵੀ ਤੁਹਾਨੂੰ ਲੱਗੇ ਕਿ ਗੁੱਸਾ ਆ ਰਿਹਾ ਹੈ, ਜਦੋਂ ਨਕਾਰਾਤਮਕ ਸੋਚ ਮਨ ਵਿੱਚ ਘੁੰਮ ਰਹੀ ਹੈ, ਤਾਂ ਚੁੱਪ ਰਹੋ। ਆਪਣੇ ਮਨ ਨੂੰ ਕੰਟਰੋਲ ਕਰੋ, ਐਨਰਜੀ ਨੂੰ ਰੀਡਾਇਰੈਕਟ ਕਰੋ ਅਤੇ ਉਸ ਨੂੰ ਰਚਨਾਤਮਕ ਕਾਰਵਾਈ ਵਿੱਚ ਲਗਾਓ। ਇਹ ਤੁਹਾਡੇ ਡਿਸੀਜਨਸ, ਗੋਲਸ ਅਤੇ ਸਕਸੈਸ ਲਈ ਬਹੁਤ ਜ਼ਰੂਰੀ ਹੈ। ਦੋਸਤੋ, ਯਾਦ ਰੱਖੋ, ਜੋ ਇਨਸਾਨ ਆਪਣੀ ਨਕਾਰਾਤਮਕ ਸੋਚ ਅਤੇ ਗੁੱਸਾ ਬਾਹਰ ਦਿਖਾਉਂਦਾ ਹੈ, ਉਹ ਕਈ ਵਾਰ ਹਾਰਦਾ ਹੈ। ਪਰ ਜੋ ਇਸ ਨੂੰ ਕੰਟਰੋਲ ਕਰਦਾ ਹੈ ਅਤੇ ਇਸ ਐਨਰਜੀ ਨੂੰ ਆਪਣੇ ਸਕਸੈਸ ਵਿੱਚ ਇਨਵੈਸਟ ਕਰਦਾ ਹੈ, ਉਹ ਅਖੀਰ ਵਿੱਚ ਜਿੱਤਦਾ ਹੈ। ਇਹੀ ਇੱਕ ਸਫਲ ਇਨਸਾਨ ਦੀ ਇੱਕ ਮਹੱਤਵਪੂਰਨ ਗੁਪਤ ਆਦਤ ਹੈ। ਇਸ ਲਈ ਆਪਣੀ ਨਕਾਰਾਤਮਕ ਸੋਚ, ਆਪਣਾ ਗੁੱਸਾ ਹਮੇਸ਼ਾ ਆਪਣੇ ਅੰਦਰ ਹੀ ਰੱਖੋ। ਉਸ ਐਨਰਜੀ ਨੂੰ ਮਿਹਨਤ, ਫੋਕਸ ਅਤੇ ਪੋਜ਼ਿਟਿਵ ਐਕਸ਼ਨ ਵਿੱਚ ਬਦਲੋ। ਇਸ ਤਰ੍ਹਾਂ ਤੁਸੀਂ ਨਾ ਸਿਰਫ ਆਪਣੇ ਆਪ ਨੂੰ ਮਜ਼ਬੂਤ ਬਣਾਉਂਦੇ ਹੋ, ਬਲਕਿ ਆਪਣੀ ਸਫਲਤਾ ਦਾ ਰਾਜ਼ ਵੀ ਛੁਪਾ ਕੇ ਆਪਣੀ ਅਸਲੀ ਤਾਕਤ ਨੂੰ ਹਕੀਕਤ ਬਣਾਉਂਦੇ ਹੋ। ਦੋਸਤੋ, ਅੱਜ ਦੇ ਇਸ ਵੀਡੀਓ ਵਿੱਚ ਅਸੀਂ ਸਿੱਖਿਆ ਕਿ ਕਾਮਯਾਬ ਲੋਕ ਆਪਣੇ ਸਭ ਤੋਂ ਗੁਪਤ ਰਾਜ਼ ਕਿਵੇਂ ਸੰਭਾਲਦੇ ਹਨ। ਉਹ ਆਪਣੀਆਂ Kamjoriyan, Ghar de Raz, ਡਰ, ਫਿਕਰ, ਗੁੱਸਾ ਅਤੇ ਨਵੇਂ ਵਿਚਾਰ ਸਾਰਾ ਕੁਝ ਚੁੱਪਚਾਪ ਆਪਣੇ ਅੰਦਰ ਰੱਖਦੇ ਹਨ। ਇਸ ਤਰੀਕੇ ਨਾਲ ਉਹ ਆਪਣੀ ਐਨਰਜੀ ਬਚਾਉਂਦੇ ਹਨ, ਉਸ ਨੂੰ ਸਿਰਫ ਮਿਹਨਤ ਅਤੇ ਐਕਸ਼ਨ ਵਿੱਚ ਇਨਵੈਸਟ ਕਰਦੇ ਹਨ। ਯਾਦ ਰੱਖੋ, ਇਹ ਸਿਰਫ ਇੱਕ ਰਾਜ਼ ਨਹੀਂ, ਇਹ ਇੱਕ ਲਾਈਫ ਸਟਾਈਲ ਹੈ। ਜੋ ਇਨਸਾਨ ਆਪਣੀਆਂ ਨਿੱਜੀ ਗੱਲਾਂ, ਅੰਦਰਲੀ ਭਾਵਨਾਵਾਂ ਅਤੇ ਤਾਕਤ ਨੂੰ ਬਾਹਰ ਨਹੀਂ ਦਿਖਾਉਂਦਾ, ਉਹੀ ਆਖਿਰ ਵਿੱਚ ਸਫਲਤਾ ਅਤੇ ਰਿਸਪੈਕਟ ਪਾਉਂਦਾ ਹੈ। ਤੁਹਾਨੂੰ ਵੀ ਆਪਣੀ ਐਨਰਜੀ, ਡਰ, ਗੁੱਸਾ ਅਤੇ ਨਵੇਂ ਵਿਚਾਰ ਆਪਣੇ ਕੰਟਰੋਲ ਵਿੱਚ ਰੱਖਣੇ ਹਨ। ਦੋਸਤੋ, ਅੱਜ ਤੋਂ ਆਪਣੇ ਗੁਪਤ ਰਾਜ਼ਾਂ ਨੂੰ ਚੁੱਪਚਾਪ ਰੱਖੋ। ਆਪਣੇ ਮਨ ਅਤੇ ਦਿਲ ਨੂੰ ਤਾਕਤਵਰ ਬਣਾਓ ਅਤੇ ਜਦੋਂ ਦੁਨੀਆ ਦੇ ਸਾਹਮਣੇ ਨਤੀਜੇ ਲਿਆਓਗੇ, ਤਾਂ ਹਰ ਕੋਈ ਹੈਰਾਨ ਰਹਿ ਜਾਵੇਗਾ। ਇਹੀ ਹੈ ਅਸਲੀ ਸਫਲਤਾ ਦਾ ਰਾਜ਼। ਆਪਣੀ ਤਾਕਤ ਨੂੰ ਸਮਝੋ, ਆਪਣੇ ਰਾਜ਼ਾਂ ਨੂੰ ਸੁਰੱਖਿਅਤ ਰੱਖੋ ਅਤੇ ਹਮੇਸ਼ਾ ਅੱਗੇ ਵਧਦੇ ਰਹੋ, ਕਿਉਂਕਿ ਸੱਚੀ ਤਾਕਤ ਉਹੀ ਹੈ ਜੋ ਅੰਦਰੋਂ ਆਉਂਦੀ ਹੈ ਤੇ ਜੋ ਦੁਨੀਆ ਦੇ ਸਾਹਮਣੇ ਨਹੀਂ ਦਿਖਾਈ ਜਾਂਦੀ।